ਹਾਂ ਚੇਤਨ ਬਾ, ਕੀ ਹਾਲ ਆ? ਠੀਕ ਠਾਕ ਆ?
ਵਧੀਆ ਜੀ।
ਯਾਰ ਲੈਟਰ ਦੇਈ ਇੱਕ।
ਲੈਟਰ ਤਾਂ ਭਰਾ ਤੈਨੂੰ ਦੇ ਦਿੰਦੇ ਆ, ਪਰ ਕਿਹੜੇ ਕੰਮੇ ਪਿਆ? ਦੇ ਲੈ, ਇਕੱਠੇ ਪੜ੍ਹਦੇ ਰਹੇ, ਮੈਂ ਦੁਕਾਨਦਾਰੀ ਕਰਨ ਡਿਆ ਯਾਰ, ਤੇ ਤੂੰ ਕਿਹੜੇ ਕੰਮੀ ਪਿਆ ਯਾਰ?
ਉਹ ਯਾਰ ਮੈਂ ਵੀ ਕਿਤੇ ਕਿਤੇ ਲਾਉਣ ਡਿਆ ਵਾਂ, ਕਿਹੜਾ ਡੇਲੀ ਲਾਈਦਾ ਵਾ। ਕੋਈ ਗੱਲ ਨਹੀਂ, ਕਿਤੇ ਮੈਂ ਸਵੇਰੇ ਕਰਦਾ, ਠੀਕ ਆ?
ਮੈਂ ਚੰਗਾ ਭਲਾ ਹੀ ਆ, ਚੰਗਾ ਪੈਲੀ ਬੰਨੇ ਵਾਲਾ ਬੰਦਾ ਹੀ ਆ, ਤੇ ਕਿਹੜੇ ਕੰਮੀ ਪਿਆ ਵਾ?
ਉਹ ਲਵਲੀ ਦਾ ਕਿੱਦਾਂ ਵਾ ਯਾਰ, ਕੀ ਹਾਲ ਚਾਲ ਵਾ?
ਉਹ ਲਵਲੀ ਦਾ ਵੀ ਤੈਨੂੰ ਮੈਂ ਦੱਸਦਾ ਵਾਂ, ਆਏ ਨਾ ਬਸ ਕਾਬੂ ਉਹਨੇ ਵੀ।
ਲਵਲੀ ਆਇਆ ਨੀ? ਚੱਲ ਫਿਰ ਉਹਨੂੰ ਵੀ ਕਿਤੇ ਦਵਾ ਮਾਸਾ।
ਬਸ ਹੋ ਗਈ ਗੱਲਬਾਤ, ਟੈਨਸ਼ਨ ਨਾ ਲੈ ਤੂੰ, ਉਹ ਵੀ ਸਾਡੀ ਲਾਈਨ ਚ ਆਉਣ ਹੀ ਵਾਲਾ ਵਾ।
ਲਵਾ ਕਿਤੇ ਉਹਨੂੰ, ਉਹ ਤੇ ਆਇਆ ਹੀ ਨਹੀਂ।
ਬਾਲ ਮਾਰਿਆ ਆ ਗਿਆ ਸ਼ਨਿਆ, ਅੱਜ ਤਾਂ ਨਜ਼ਾਰਾ ਆ ਗਿਆ ਯਾਰ।
ਨਜ਼ਾਰਾ ਵਧੀਆ ਆ ਗਿਆ।
ਸਮਾਨ ਵਧੀਆ ਨਾ, ਸਮਾਨ ਵਧੀਆ ਦਿੱਤਾ ਬੰਦੇ ਨੇ ਯਾਰ ਕੀ।
ਹੂੰ, ਠੀਕ ਠਾਕ। ਆਹੋ, ਵਧੀਆ ਸਮਾਨ।
ਉਹ ਯਾਰ ਤੁਸੀਂ ਇੱਥੇ ਬੈਠੇ ਜੇ ਤੇ
ਆ ਗਿਆ ਲਵਲੀ।
ਆ ਜਾ ਫਿਰ ਤੂੰ।
ਮੈਂ ਯਾਰ ਤੈਨੂੰ ਘਰ ਲੱਭਣ ਡਿਆ ਸੀ ਕਾਲਿਆ।
ਉਹ ਘਰਦਿਆਂ ਨੂੰ ਚੋਰੀ ਦੇ ਇੱਧਰ ਆਇਆ ਲਵਲੀ।
ਤੇ ਮਾਮੇ ਆਹ ਕਿਹੜੇ ਕੰਮਾਂ ਨੂੰ ਪਏ ਜੇ ਤੁਸੀਂ?
ਉਹ ਲਵਲੀ ਤੈਨੂੰ ਪਤਾ ਤਾਂ ਹੈਗਾ ਵਾ, ਤੇਰੇ ਕੋਲ ਪੈਸੇ ਲੈ ਕੇ ਆਇਆ, ਆਹੋ ਸਮਾਨ ਲੈ ਕੇ ਆਇਆ ਸੀ।
ਉਹ ਯਾਰ ਅਸੀਂ ਸ਼ਹਿਰ ਜਾਣਾ ਵਾ, ਸੁੱਟ ਇਹਨੂੰ ਇੱਥੇ ਤੇ ਚੱਲ ਚਲੀਏ।
ਉਹ ਨਹੀਂ ਨਹੀਂ ਲਵਲੀ, ਮੇਰੀ ਗੱਲ ਸੁਣ, ਤੂੰ ਮਰੀ ਨਾ ਲੈਣ ਇੱਕ ਲਾ ਕੇ ਵੇ, ਤੈਨੂੰ ਤਾਂ ਕਿਹਾ ਨਾ ਉਦਣ।
ਲਾ ਕੇ ਦੇ।
ਉਹ ਯਾਰ ਮੈਂ ਨੀ ਗਾ ਲਾਉਣੀ।
ਲਾ ਕੇ ਵੇਖ।
ਉਹ ਮੇਰੀ ਗੱਲ ਸੁਣ ਸ਼ਨੇ, ਬਾਲ ਮਾਰਿਆ ਤੈਨੂੰ ਦੱਸ ਹੁੰਦਾ ਆ ਵੇਖ,
ਲਾ।
ਏਦਾਂ ਨਹੀਂ, ਏਦਾਂ ਲਾਉਣੀ ਆ, ਠੀਕ ਆ?
ਉਹ ਯਾਰ ਮੈਂ ਤੇ ਤੁਹਾਨੂੰ ਸਮਝਾਉਣ ਡਿਆ ਵਾਂ ਵੀ ਕਿਹੜੇ ਕੰਮਾਂ ਨੂੰ ਤੁਸੀਂ ਪਏ ਜੇ।
ਉਹ ਇੱਕ ਲਾਈਨ ਲਾ ਕੇ ਤੇ ਵੇਖ।
ਉਹ ਤੂੰ ਤੇ ਚੰਗਾ ਭਲਾ ਸੀ, ਤੂੰ ਤੇ ਛੱਡ ਦੇ ਇਹ ਕੰਮ।
ਲਵਲੀ ਉਹ ਤੂੰ ਉਹਨੂੰ ਛੱਡ ਯਾਰ, ਫੜ ਇੱਕ ਲਾਈਨ ਲਾ ਕੇ ਆ, ਫੜ ਇਹਨੂੰ।
ਸਵਾਦ ਤੇ ਚੈੱਕ ਕਰਕੇ ਵੇਖ, ਸਵਾਦ ਤੇ ਚੈੱਕ ਕਰ।
ਉਹ ਯਾਰ
ਉਹ ਲਵਲੀ ਬਣਾ ਲਾ ਆ, ਫੜਾ ਸ਼ਨੇ ਨੂੰ ਆ ਫੜ।
ਕਿੱਦਾਂ ਲਾਉਣੀ, ਇਦਾਂ ਫੜ ਕੇ?
ਉਹ ਮੈਂ ਦੱਸਣਾ ਤੈਨੂੰ, ਫੜ ਤੂੰ ਬਸ ਨਾ ਆ ਧੂੰਆਂ ਖਿੱਚਣਾ ਅੰਦਰ ਸਾਰਾ, ਠੀਕ ਆ? ਇੱਧਰੋਂ ਮੈਂ ਇੱਧਰੋਂ ਕਰੀ ਜਾਊਂਗਾ, ਲਾਈਨ ਖਿੱਚ ਲਈ ਪੂਰੀ, ਠੀਕ ਆ? ਇੱਕ ਚੱਲ।
ਕਾਲਿਆ ਇਹਦੇ ਸਿਰ ਨੂੰ ਬੜੀ ਚੜ੍ਹਦੀ ਆ ਓਏ।
ਉਹ ਪਹਿਲੀ ਵਾਰੀ ਹੁੰਦਾ ਹੁੰਦਾ ਲਵਲੀ।
ਹੂੰ।
ਰੁਕ, ਇੱਕ ਲਾਈਨ ਹੋਰ ਲਾ।
ਤੂੰ ਫੜ ਯਾਰ, ਮੈਂ
ਇੱਕ ਹੋਰ।
ਉਹ
ਨੀ ਗਾ ਲਾਉਣੀ ਹੈਗੀ।
ਨਹੀਂ, ਇੱਕ ਲਾਈਨ ਹੋਰ ਲਾ ਯਾਰ।
ਨਹੀਂ, ਮੇਰੀ ਗੱਲ ਸੁਣ, ਸਵਾਦ ਹੀ ਫੇਰ ਆਉਣਾ ਤੈਨੂੰ। ਇੱਕ ਲਾਈਨ ਹੋਰ ਲਾ, ਰੁਕ
ਉਹ ਯਾਰ ਰਹਿਣ ਦੇ, ਮੈਂ ਨੀ ਗਾ ਲਾਉਣੀ ਹੈਗੀ।
ਇੱਕ ਲਾਈਨ ਹੋਰ ਲਾ ਇੱਕ।
ਜਾ, ਸਾਹ ਲੈਣਾ ਤੂੰ, ਕੋਈ ਗੱਲ ਨਹੀਂ, ਇੱਕ ਲਾਈਨ ਹੋਰ ਲਾ, ਚੱਲ।
ਉਹ ਯਾਰ ਸ਼ਹਿਰ ਜਾਣਾ, ਘਰ ਦੇ ਉਡੀਕਣ ਡੇ ਹੋਣੇ ਆ।
ਉਹ ਫੇਰ ਹੀ ਤੇ ਮਜ਼ਾ ਆਉਣਾ ਘੁੰਮਣ ਦਾ ਨੂੰ।
ਉਹ ਇੱਕ ਲਾਈਨ ਹੋਰ ਲਾ।
ਬਹਿ ਚੱਲ ਚੱਲ, ਹੋ ਮੇਰਾ ਵੀਰ
ਫੜ ਲੈ ਯਾਰ ਇਹਨੂੰ।
ਅੰਦਰ ਰਹਿੰਦੇ ਤੂੰ ਅੰਦਰ ਹੀ, ਠੀਕ ਆ? ਹੁਣ
ਕਾਲਿਆ ਯਾਰ ਮੈਂ ਤਾਂ ਕਦੀ ਲਾਈ ਨਹੀਂ ਆ ਤੇ ਇਹਦੇ ਸਿਰ ਨੂੰ ਬੜੀ ਚੜ੍ਹਦੀ ਆ।
ਕੁਛ ਨਹੀਂ ਹੁੰਦਾ।
ਚੱਲ ਯਾਰ ਮੈਂ ਮੋਟਰਸਾਈਕਲ ਮੋੜਾਂ ਤੇ ਆ ਜਾਗਾ।
ਚੱਲ ਤੂੰ ਮੋੜ ਮੋੜ ਤੇ ਆ ਗਿਆ, ਠੀਕ ਆ? ਆ ਗਏ ਆਪਾਂ।
ਇਹ ਸਾਮੀ ਬੜੀ ਤਗੜੀ ਆ, ਇਹਨੂੰ ਨਾਲ ਰੱਖ ਤੇ ਨਾਲੇ ਤਿੰਨੇ ਜਣੇ ਲਾਇਆ ਕਰਾਂਗੇ।
ਓਏ ਨਾਲ ਹੀ ਆ, ਪਹਿਲੀ ਵਾਰੀ ਇਹਨੇ ਮੈਂ ਲਾ ਲਿਆ ਨਾ ਹੁਣ, ਤੂੰ ਅੱਗੇ ਅੱਗੇ ਵੇਖੀ ਚੱਲ ਬਣਦਾ ਕੀ।
ਹੂੰ।
ਛੰਨਿਆ ਆ ਵੀ ਇਹਦੇ ਪੈਸਿਆਂ ਦੇ ਆਇਆ ਵਾ, ਠੀਕ ਆ?
ਹੂੰ। ਅੱਛਾ। ਹੂੰ।
ਚੱਲ ਹੁਣ ਰੱਖ ਤੱਪੜ ਤੇ ਮੈਂ ਨਾ ਸ਼ਹਿਰੋਂ ਆਵਾਂ, ਠੀਕ ਆ?
ਹੂੰ। ਚੱਲ ਠੀਕ ਆ ਫਿਰ, ਤੂੰ ਹੋ ਗਿਆ।
ਠੀਕ ਆ, ਮਿਲਦੇ ਆਪਾਂ ਆ ਕੇ।
ਸ਼ਾਮਾਂ ਨੂੰ ਮਿਲਦੇ ਹਾਂ।
ਛੰਨਿਆ ਆ ਲੈਟਰ ਰੱਖ ਲੈ, ਠੀਕ ਆ?
ਅੱਛਾ।
ਇਹ ਮੈਂ ਘਰ ਨਹੀਂ ਲੈ ਕੇ ਜਾਣਾ, ਇੱਥੇ ਰੱਖ ਲਈ ਬਾਹਰ ਕਿਤੇ, ਠੀਕ ਆ?
ਹਾਂ।
ਤੇ ਆ ਗਿਆ ਮੈਂ ਸ਼ਹਿਰੋਂ ਹੋ ਕੇ।
ਆਹੋ ਚੱਲ ਆਹੋ। ਠੀਕ ਆ।
ਚੱਲ ਠੀਕ ਆ, ਤੱਪੜ ਰੱਖਦੀ, ਠੀਕ ਆ ਅੰਦਰ।
ਠੀਕ।
ਓਕੇ।
ਚੱਲ ਪਿਆਜ਼ ਤੇ ਹੋ ਹੀ ਗਏ ਆ, ਇਦਾਂ ਕਰਦੀ ਆ ਆਲੂ ਹੀ ਦੋ ਕੁ ਸੁੱਕੇ ਬਣਾ ਲੈਣੀ ਆ। ਤੇ ਉਹ ਵੀ ਪਏ ਆ, ਹੁਣ ਸਬਜ਼ੀ ਤਾਂ ਹੋਰ ਕੋਈ ਹੈ ਨਹੀਂ ਆ, ਇਹੋ ਦੋ ਕੁ ਪਾ ਕੇ ਨਾ ਇਹੋ ਸਬਜ਼ੀ ਬਣਾ ਲੈਣੀ ਆ। ਨਾਲੇ ਡੈਡੀ ਜੀ ਵਾਹਵਾ ਪਸੰਦ ਨਾਲ ਖਾ ਲੈਂਦੇ ਹੁੰਦੇ ਆ ਆਲੂ। ਹੁਣ ਕਿੰਨਾ ਟਾਈਮ ਹੋ ਗਿਆ ਵਾ, ਹਾਲੇ ਤੱਕ ਆਏ ਨਹੀਂ ਆ। ਸ਼ਾਮਾਂ ਪੈ ਚੱਲੀਆਂ ਵਾ ਉਤੋਂ, ਅੱਗੇ ਤਾਂ ਟਾਈਮ ਨਹੀਂ ਆ ਜਾਂਦੇ ਹੁੰਦੇ ਸੀ।
ਰੁਪਿੰਦਰ ਪੁੱਤ, ਕੀ ਕਰਨ ਡਈ ਆ?
ਲੈ ਆ ਗਏ ਡੈਡੀ ਜੀ।
ਓਏ ਆਹੋ ਪੁੱਤ, ਲੇਟ ਹੋ ਗਿਆ ਮੈਂ ਅੱਜ।
ਤੁਹਾਨੂੰ ਹੀ ਉਡੀਕਣ ਦੀ, ਬੜਾ ਟਾਈਮ ਲਾਇਆ ਤੁਸੀਂ।
ਓਏ ਅੱਜ ਪੁੱਤ ਕੰਮ ਜ਼ਿਆਦਾ ਸੀ ਫਿਰ, ਤੇ ਉਹਦੇ ਕਰਕੇ ਮੈਂ ਲੇਟ ਹੋ ਗਿਆ।
ਅੱਛਾ, ਤੇ ਪਾਣੀ ਲਿਆਵਾਂ ਤੁਹਾਡੇ ਵਾਸਤੇ?
ਨਹੀਂ, ਪਾਣੀ ਰਹਿਣ ਦੇ, ਤੂੰ ਤੂੰ ਚਾਹ ਬਣਾ।
ਚਾਹ ਬਣਾਵਾਂ?
ਆਹ ਚਾਹ ਬਣਾ ਦੇ ਵਧੀਆ ਜੀ।
ਚਲ ਮੈਂ ਚਾਹ ਬਣਾਉਣੀ ਆ।
ਤੇ ਰੋਟੀ ਨਾਲ ਕੀ ਬਣਾਉਣ ਡਈ ਆ?
ਰੋਟੀ ਨਾ ਮੇਰਾ ਤਾਂ ਸੁੱਕੇ ਆਲੂ ਬਣਾ ਲੈਣੀ ਆ, ਪਏ ਸੀ ਥੋੜੇ ਜੇ।
ਅੱਛਾ ਅੱਛਾ।
ਆਹੋ, ਮੈਂ ਚੱਲ ਇਹੋ ਬਣਾ ਲੈਣੀ, ਹੋਰ ਤਾਂ ਸਬਜ਼ੀ ਹੈ ਨਹੀਂ ਕੋਈ ਵੀ।
ਚੱਲ ਇਦਾਂ ਹੀ ਕਰ ਲੈ।
ਆ ਵਧੀਆ ਬਣ ਜਾਣੇ ਆ, ਨਾਲ ਤੁਹਾਨੂੰ ਉਦਾਂ ਵੀ ਪਸੰਦ ਵਾ ਤੇ ਇਹੋ ਬਣਾ ਲੈਣੀ ਆ।
ਚੱਲ ਇਦਾਂ ਕਰਨਾ ਮੇਰਾ ਪੁੱਤ।
ਆਹ
ਚੱਲ ਚਾਹ ਬਣਾ ਫਿਰ ਹੈਂ।
ਹਾਂਜੀ, ਚਾਹ ਮੈਂ ਬਣਾਉਣੀ ਆ, ਕਰ ਲਓ ਤੁਸੀਂ ਰੈਸਟ ਘੜੀ। ਪਹਿਲਾਂ ਨਾ ਚਾਹ ਹੀ ਬਣਾ ਲੈਣੀ ਆ। ਚਾਹ ਜਾਪਦਾ ਰਿੱਝ ਹੀ ਗਈ ਆ, ਦੁੱਧ ਪਾ ਹੀ ਦੇਵਾਂ ਵਿੱਚ, ਫੇਰ ਹੀ ਕਰਦੀ ਆ ਸਬਜ਼ੀ ਦਾ। ਹੈਂ, ਪਾਣੀ ਤੇ ਰਿੱਝਿਆ ਵੀ ਨਹੀਂ ਆ, ਸਿਲੰਡਰ ਨੂੰ ਕੀ ਹੋਇਆ ਵਾ? ਮੈਨੂੰ ਲੱਗਦਾ ਸਿਲੰਡਰ ਮੁੱਕ ਗਿਆ ਵਾ। ਹੁਣ ਚਾਹ ਕਾਤੇ ਬਣਾਵਾਂ? ਡੈਡੀ ਜੀ, ਅਰੇ ਆਇਓ ਮਾੜਾ ਜਿਹਾ।
ਕੀ ਹੋ ਗਿਆ ਪੁੱਤ?
ਪਤਾ ਨਹੀਂ ਆ ਗੈਸ ਚੱਲਦਾ ਚੱਲਦਾ ਬੰਦ ਹੋ ਗਿਆ ਵਾ।
ਇਹ ਪੁੱਤ ਖਤਮ ਤਾਂ ਨਹੀਂ ਹੋ ਗਿਆ? ਹਿਲਾ ਕੇ ਵੇਖਣਾ ਸੀ ਨਾ।
ਮੈਂ ਤਾਂ ਹਲਾਇਆ, ਵੇਖੋ ਭਲਾ ਮਾੜਾ ਜਿਹਾ।
ਇਹ ਤਾਂ ਪੁੱਤ ਖਤਮ ਹੋ ਗਿਆ ਵਾ।
ਹੁਣ ਫਿਰ?
ਹੁਣ ਇਦਾਂ ਕਰ ਫਿਰ, ਉਹ ਚੁੱਲ੍ਹਾ ਹੈਗਾ ਉੱਤੇ, ਬਣਾ ਲਾ ਚਾਹ।
ਉਹ ਤੇ ਬਣਾ ਤੇ ਲਵਾਂ ਤੇ ਪਾਥੀਆਂ ਤੇ ਅੱਗੇ ਹੈ ਨਹੀਂ ਆ, ਦੋ ਕੀ ਹੋਣੀਆਂ ਮੈਨੂੰ ਜਾਪਦਾ।
ਉਹ ਚੱਲ ਮਾੜੀ ਮੋਟਾ ਪਾਣੀ ਪੂਣੀ ਗਰਮ ਕਰਕੇ ਉਹ ਦੇ ਦੇਗਾ, ਕੀ ਕਰਨਾ ਫਿਰ ਹੁਣ।
ਚਲੋ ਮੈਂ ਬਣਾਉਣੀ ਫਿਰ ਚੁੱਲ੍ਹੇ ਤੇ, ਬੈਠੋ ਫਿਰ ਤੁਸੀਂ ਦੋ ਮਿੰਟ ਹੁਣ।
ਹੁਣ ਪੈਸਾ ਵੀ ਕੋਲ ਪੁੱਤ ਹੈ ਨਹੀਂ ਆ ਵੀ ਜਿਹੜਾ ਭਰਾ ਲਿਆਉਣਾ ਏਡੀ ਛੇਤੀ।
ਨਹੀਂ ਭਰਾਇਆ ਹੁਣ ਕਿੱਥੋਂ ਜਾਣਾ ਵਾ, ਹੁਣ ਪੈਸੇ ਕੋਲ ਹੋਣਗੇ ਤੇ ਫੇਰ ਹੀ ਆ।
ਚੱਲ ਤੂੰ ਓਨਾ ਚਿਰ ਇਹਦੇ ਤੇ ਬਣਾ ਲਾ ਚਾਹ।
ਚਲੋ ਮੈਂ ਬਣਾਉਣੀ ਚੁੱਲ੍ਹੇ ਤੇ। ਕੋ ਹਾਲ ਨਹੀਂ ਆ। ਜੇ ਹੁਣ ਚਾਹ ਧਰੀ ਸੀ ਤੇ ਸਿਲੰਡਰ ਖਤਮ ਹੋ ਗਿਆ ਵਾ, ਨਾ ਕੋਲ ਪਾਥੀਆਂ ਹੀ ਹੈਗੀਆਂ ਵਾ ਕਿ ਜਿਹੜੀ ਚੁੱਲ੍ਹੇ ਤੇ ਅੱਗ ਬਾਲ ਕੇ ਧਰ ਲੈਣੀ ਆ। ਉਹ ਪੰਜਾਬ ਦਾ ਦੋ ਕੀ ਪਈਆਂ ਹੋਣੀਆਂ ਵਾ। ਹੁਣ ਕੀ ਕਰਾਂ, ਸਮਝ ਨਹੀਂ ਆਉਂਦੀ। ਚੱਲ ਚਾਹ ਤੇ ਬਣਾ ਕੇ ਦੇਵਾਂ ਡੈਡੀ ਜੀ ਨੂੰ, ਫਿਰ ਵੇਹਨੀ ਆ। ਡੈਡੀ ਵਿਚਾਰਿਆਂ ਦਾ ਖਰਾ ਕਿੰਨਾ ਕੁ ਜੀਅ ਕਰਨ ਦਿਆ ਸੀ ਚਾਹ ਪੀਣ ਨੂੰ, ਤੇ ਸਿਲੰਡਰ ਵੀ ਹੁਣੀ ਮੁੱਕਣਾ ਸੀ। ਉਦੋਂ ਦਾ ਚੰਗਾ ਭਲਾ ਚੱਲਣ ਡਿਆ ਸੀ, ਹੁਣ ਕਿੰਨਾ ਟਾਈਮ ਫੇਰ ਲੱਗ ਜਾਣਾ ਵਾ। ਮੈਨੂੰ ਤੇ ਇਹ ਫਿਕਰ ਪਈ ਆ ਵੀ ਗਾੜੀ ਪਾਥੀਆਂ ਵੀ ਹੈ ਨਹੀਂ ਆ ਤੇ ਰਾਤ ਦੀ ਰੋਟੀ ਕਾਹਤੇ ਪਕਾਉਣੀ ਆ। ਆ ਸਿਰਫ ਇੱਕ ਇਹੋ ਇੱਕੋ ਪਾਥੀ ਪਈ ਆ ਉੱਥੇ ਮੈਨੂੰ ਜਾਪਦਾ, ਹੋਰ ਹੈ ਵੀ ਨਹੀਂ ਕੋਈ। ਤੇ ਰੋਟੀ ਪਕਾਉਣ ਵਾਸਤੇ ਵੀ ਨਹੀਂ ਹੈਗੇ ਤੇ ਹੁਣ ਮੈਂ ਕਿਹਨਾਂ ਦੇ ਘਰ ਜਾਊਂਗੀ? ਸਮਝ ਨਹੀਂ ਲੱਗਣ ਦੀ। ਇੱਦਾਂ ਕਰਦੀ, ਚਾਚੀ ਜੀ ਹੁਣਾਂ ਵੱਲ ਜਾਂਦੀ ਆ, ਉਹਨਾਂ ਨੂੰ ਪੁੱਛਦੀ ਆ ਜਾ ਕੇ, ਜੇ ਉਹਨਾਂ ਕੋਲ ਪਾਥੀਆਂ ਹੋਣਗੀਆਂ ਨਾ ਤਾਂ ਥੋੜ੍ਹੀਆਂ ਜਿਹੀਆਂ ਲੈ ਆਉਂਦੀ ਆ। ਸਿਲੰਡਰ ਤਾਂ ਹੁਣ ਸਾਡੇ ਕੋਲ ਭਰਾਇਆ ਨਹੀਂ ਜਾਣਾ, ਨਾ ਤਾਂ ਕੋਈ ਪੈਸਾ ਹੀ ਹੈਗਾ ਵਾ ਕੋਲ। ਤਸਲਾ ਵੀ ਨਿੱਕਾ ਵਾ, ਇਹ ਤੇ ਆਉਣਾ ਹੀ ਨਹੀਂ ਇਹਦੇ ਉੱਤੇ।
ਡੈਡੀ ਆ ਲਓ ਚਾਹ।
ਪੁੱਤ, ਹੁਣ ਤੇ ਬਣਾ ਲਈ ਹੈ ਤੇ ਚਾਹ, ਤੇ ਰਾਤ ਦੀ ਰੋਟੀ ਦਾ ਕਿੱਦਾਂ ਕਰੂਗਾ ਆਪਣਾ ਕੰਮ?
ਹਾਂਜੀ। ਰਾਤ ਦਾ ਡੈਡੀ ਜੀ ਮੈਨੂੰ ਵੀ ਫਿਕਰ ਪਿਆ ਵਾ। ਚਾਹ ਤੇ ਔਖੀ ਸੌਖੀ ਮੈਂ ਬਣਾ ਲਈ ਆ, ਉਹ ਵੀ ਸਾਰਾ ਤਸਲਾ ਵਿੱਚ ਡਿੱਗੀ ਜਾਣ ਡਿਆ ਸੀ ਕਿਉਂਕਿ ਗੈਸ ਤੇ ਰੱਖਣ ਵਾਲਾ ਸੀ ਨਾ। ਉਹ ਮਸਾਂ ਮੈਂ ਬਣਾਈ ਚਾਹ, ਹੁਣ ਪਤਾ ਨਹੀਂ ਕਿੱਦਾਂ ਦੀ ਬਣੀ ਤੇ ਕਿੱਦਾਂ ਦੀ ਨਹੀਂ।
ਤੂੰ ਮੇਰਾ ਪੁੱਤ ਨਾ ਇੱਦਾਂ ਕਰ, ਜਾ ਨਾ ਆਪਣੀ ਚਾਚੀ ਘਰ ਜਾ ਤੇ ਉਹਨਾਂ ਨੂੰ ਕਿਹਾ ਸਾਨੂੰ ਸਿਲੰਡਰ ਦੇ ਦੇਣ ਤੇ ਜਦੋਂ ਮੁੜ ਕੇ ਅਸੀਂ ਤੁਹਾਨੂੰ ਭਰਾ ਕੇ ਦੇ ਦਾਂਗੇ। ਹੁਣ ਰਾਤ ਤੇ ਰੋਟੀ ਤੇ ਖਾਈਏ।
ਉਹ ਡੈਡੀ ਰੋਟੀ ਤੇ ਪਕਾਉਣੀ ਪੈਣੀ ਆ, ਭੁੱਖੇ ਤਾਂ ਹੁਣ ਰਿਹਾ ਨਹੀਂ ਜਾਣਾ। ਸਵੇਰ ਦੇ ਹੁਣ ਤੁਰੇ ਫਿਰਨ ਦੇ ਆ, ਤੁਸੀਂ ਵੀ ਕੰਮ ਤੇ ਗਏ ਸੀ ਤੇ ਨਾਲੇ ਇੰਨਾ ਟਾਈਮ ਕੱਲ ਹੀ ਲਾ ਕੇ ਆਏ ਅੱਜ।
ਹੂੰ। ਪੁੱਤ, ਕੰਮ ਤੇ ਇਹੋ ਜਿਹਾ ਜ਼ੋਰ ਅੱਜ ਹੋਇਆ ਹੀ ਉਹ ਵੀ ਕੋਈ ਗੱਲ ਛੱਡ ਦੇ। ਅੱਜ ਨਾ ਡਬਲ ਸਟੋਰੀ ਉਹਨਾਂ ਨੇ ਕੋਠੀ ਬਣਾਉਣੀ ਆ ਸਰਦਾਰਾਂ ਨੇ, ਤੇ ਉਹ ਸਾਰੀ ਇੱਟ ਉੱਤੇ ਚਾੜ੍ਹਨੀ ਪਈ ਨਾ।
ਅੱਛਾ। ਅੱਛਾ। ਉਹ ਪੈਸੇ ਨਾ ਦੇਣਗੇ ਸਾਨੂੰ ਕਿਤੇ ਥੋੜ੍ਹੇ ਜਿਹੇ?
ਉੱਤੇ ਇੱਦਾਂ ਨਹੀਂ ਨਾ ਪੈਸੇ ਦਿੰਦੇ ਐਡਵਾਂਸ।
ਹਾਂ।
ਹੁਣ ਅੱਜ ਵੀ ਵੇਖ ਬੱਦਲ ਜਿਹਾ ਹੋਇਆ ਵਾ ਤੇ ਜੇ ਮੀਂਹ ਪੈਣ ਲੱਗ ਪਿਆ ਤੇ ਕੀ ਪਤਾ ਦੋ ਦਿਨ ਪੈਣਾ ਕਿ ਤਿੰਨ ਦਿਨ ਪੈਣਾ।
ਤੇ ਕੰਮ ਫੇਰ ਬੰਦ ਹੋ ਜਾਣਾ, ਮਸਾਂ ਚੱਲਣ ਦਿਆ ਸੀ।
ਤੇ ਚੱਲ ਪੁੱਤ, ਹੁਣ ਟਾਈਮ ਤਾਂ ਕੱਢਣਾ ਹੀ ਪੈਣਾ ਫਿਰ।
ਰੱਬ ਵੀ ਪਤਾ ਨਹੀਂ ਕੀ ਕਰਦਾ ਵਾ, ਸਾਡੇ ਗਰੀਬਾਂ ਨੂੰ ਤਸੀਹੇ ਦੇਣ ਦਿਆ ਵਾ। ਅੱਵਲ ਤੇ ਕੰਮ ਨਹੀਂ ਮਿਲਦਾ, ਜੇ ਕੰਮ ਮਿਲ ਜਾਂਦਾ ਵਾ ਤੇ ਉਤੋਂ ਮੀਂਹ ਪੈ ਜਾਂਦਾ ਵਾ। ਉਹ ਹਾਲ ਨਹੀਂ ਇੱਕ ਬਾਰ ਉੱਦਾਂ ਕਣਕਾਂ ਪੱਕੀਆਂ ਨੇ, ਲੋਕਾਂ ਦੀ ਸੋਚਦਾ ਹੀ ਨਹੀਂ ਰੱਬ ਤੇ।
ਚੱਲ ਮੇਰਾ ਪੁੱਤ ਇੱਦਾਂ ਕਰੀ, ਤੂੰ ਜਾ ਨਾ ਚਾਚੇ ਘਰ ਜਾ ਤੇ ਜੇ ਉਹ ਦੇਣਗੇ ਠੀਕ ਆ, ਨਾ ਤੇ ਫਿਰ ਫਿਰ ਦੋ ਚਾਰ ਪਾਥੀਆਂ ਲੈ ਆਈ, ਫਿਰ ਕੀ ਕਰਨਾ।
ਚਲੋ ਮੈਂ ਜਾਂਦੀ ਹਾਂ, ਭਲਾ ਪੁੱਛ ਕੇ ਆਉਂਦੀ ਹਾਂ। ਸਿਲੰਡਰ ਤੇ ਉਹਨਾਂ ਨੇ ਨਹੀਂ ਦੇਣਾ, ਉਹ ਤੇ ਮੈਨੂੰ ਪਤਾ ਹੀ, ਉਹਨਾਂ ਪਤਾ ਵਾ ਵੀ ਇਹਨਾਂ ਨੇ ਕਿਹੜਾ ਸਾਨੂੰ ਭਰਾ ਕੇ ਦੇਣਾ ਵਾ। ਤੇ ਏਦਾਂ ਕਰੂੰ, ਪਾਥੀਆਂ ਫਿਰ ਤਿੰਨ ਚਾਰ ਲੈ ਆਉਂਦੀ ਉਹਨਾਂ ਘਰੋਂ।
ਚਲੋ ਪੁੱਛਣ 'ਚ ਕੀ ਹਰਜ ਵਾ ਪੁੱਤ, ਇੱਕ ਵਾਰੀ ਪੁੱਛੀ ਤੇ ਸਹੀ ਤੂੰ, ਨਾ ਦੇਣਗੇ ਤੇ ਨਹੀਂ ਸਹੀ।
ਚਲੋ ਮੈਂ ਪੁੱਛਦੀ ਹਾਂ, ਕੋਈ ਨਹੀਂ ਇੱਕ ਵਾਰ।
ਹੁਣ ਤੈਨੂੰ ਪਤਾ ਵੀ ਮੀਂਹ ਝੜੀ 'ਚ ਅੱਗ ਵੀ ਕਿੱਥੇ ਬਲਣੀ ਆ।
ਨਾ ਅੱਗ ਕਿੱਥੋਂ ਬਲਣੀ ਆ, ਮਸਾਂ ਧੂਏ ਧਾਏ ਦੇ ਵਿੱਚ ਕ- ਕਰਕੇ ਤੇ ਹਟੀ ਆ ਹੁਣ।
ਚੱਲ ਮੇਰਾ ਪੁੱਤ ਇੱਕ ਵਾਰੀ ਪੁੱਛ ਲਈ ਹੈ। ਤੇ ਰੋਟੀ ਖਾਧੀ ਕਿ ਨਹੀਂ ਤੂੰ?
ਕੋਈ ਨਹੀਂ। ਨਹੀਂ, ਰੋਟੀ ਹਾਲੇ ਖਾਣੀ ਸੀ ਸਵੇਰ ਦੀ, ਏਦਾਂ ਹੀ ਬਸ ਇਹੋ ਕੰਮ ਕੁਮ ਹੀ ਡਈ ਸੀ ਕਰਨ ਤੇ ਮੈਂ ਚੱਲ ਤੁਸੀਂ ਆਉਂਦੇ ਆ ਤੇ ਫੇਰ ਹੀ ਚੱਲ ਖਾਂਦੇ ਆ ਰੋਟੀ ਬਾਅਦ ਚ ਹੀ।
ਆਪਣੇ ਹੱਥ ਤੇ ਚਾਹ ਰੱਖ ਲਈ ਕਿ ਨਹੀਂ?
ਹਾਂਜੀ, ਪਈ ਹੈ ਚਾਹ, ਮੈਂ ਪੀ ਲੈਣੀ ਆ ਕੇ, ਮੈਂ ਪਤਾ ਕਰਾਂ ਪਹਿਲਾਂ।
ਚੱਲ ਕਰ ਆ ਮੇਰਾ ਪੁੱਤ।
ਪੀਓ ਤੁਸੀਂ ਚਾਹ, ਕੋਈ ਨਹੀਂ।
ਕਾਹਦਾ ਹਾਲ ਆ ਵਿਚਾਰੀ ਨਾ, ਕੁੜੀ ਦੀ ਉਹੀ ਉਮਰ ਆ ਵਿਚਾਰੀ ਦੀ ਐਸ਼ ਕਰਨ ਦੀ ਆ ਤੇ ਸਾਰਾ ਸਾਰਾ ਦਿਨ ਉਹ ਇੱਥੇ ਬਸ ਲੰਘਾ ਲੈਂਦੀ ਆ। ਹੁਣ ਸਿਲੰਡਰ ਵੀ ਖਤਮ ਹੋ ਗਿਆ ਵਾ, ਸਿਲੰਡਰ ਸਾਨੂੰ ਕਿਸੇ ਨੇ ਦੇਣਾ ਨਹੀਂ ਆ। ਚੱਲ ਵਿਚਾਰੀ ਲਿਆਉਂਦੀ ਆ ਪਾਥੀਆਂ ਪੂਥੀਆਂ, ਬਾਲਣ ਵੀ ਹੈ ਨਹੀਂ ਨਾ।
ਚਾਚੀ ਜੀ,
ਆ ਜਾਓ।
ਸਤਿ ਸ਼੍ਰੀ ਅਕਾਲ ਚਾਚੀ ਜੀ।
ਸਤਿ ਸ੍ਰੀ ਅਕਾਲ ਜੀ, ਕੀ ਹਾਲ ਜੀ?
ਹਾਂਜੀ ਵਧੀਆ।
ਹਾਂ, ਹੋਰ ਠੀਕ ਠਾਕ?
ਠੀਕ ਆ, ਵਧੀਆ ਵਾ। ਚਾਚੀ ਜੀ, ਮੈਂ ਨਾ ਤੁਹਾਡੇ ਵੱਲ ਕੰਮ ਆਈ ਸੀ ਇੱਕ।
ਹਾਂਜੀ।
ਤੁਹਾਡੇ ਸਿਲੰਡਰ ਹੈਗਾ ਵਾ ਵਾਧੂ?
ਹੈਗਾ ਵਾ।
ਤੇ ਦੇ ਦਿਓ ਹਾਂ ਫਿਰ, ਤੁਹਾਨੂੰ ਦਸਾਂ ਕੁ ਦਿਨਾਂ ਤੱਕ ਦੇ ਦਾਂਗੇ ਭਰਾ ਕੇ।
ਦਸਾਂ ਦਿਨਾਂ ਤੱਕ ਨਹੀਂ ਦੇਣਾ, ਤੂੰ ਪੈਸੇ ਦੇ ਜਾ ਸਾਨੂੰ ਤੇ ਸਿਲੰਡਰ ਲੈ ਜਾ। ਫਿਰ ਤੁਸੀਂ ਲਾਰਾ ਲੱਪਾ ਲਾ ਦਿੰਦੇ, ਮੁੜ ਕੇ ਪੈਸੇ ਨਹੀਂ ਦਿੰਦੇ ਤੁਸੀਂ।
ਚਾਚੀ ਜੀ, ਕੋਈ ਨਹੀਂ, ਪੈਸੇ ਵੀ ਦੇ ਦਾਂਗੇ ਤੁਹਾਨੂੰ। ਹੁਣ ਪੈਸੇ ਹੈ ਨਹੀਂ ਸੀ ਕੋਲ, ਨਹੀਂ ਤੇ ਉੱਥੋਂ ਭਰਾ ਲਿਆਉਣਾ ਸੀ।
ਹੂੰ।
ਤੇ ਕੋਈ ਗੱਲ ਨਹੀਂ, ਦੇ ਦਿਓ ਹਾਂ ਤੇ ਫਿਰ ਕੋਈ ਨਹੀਂ, ਦੇ ਦਾਂਗੇ ਤੁਹਾਨੂੰ ਪੈਸੇ ਵੀ।
ਨਹੀਂ, ਸਿਲੰਡਰ ਤੁਸੀਂ ਲੈ ਜਾਓ ਜੇ ਖੜਨਾ ਵਾ ਤੇ ਪੈਸੇ ਦੇ ਜਾਓ ਤੇ ਸਿਲੰਡਰ ਲੈ ਜਾਓ।
ਚੱਲ ਜੇ ਸਿਲੰਡਰ ਨਹੀਂ ਨਾ ਦੇਣਾ, ਜੇ ਪਾਥੀਆਂ ਹੈਗੀਆਂ ਜੇ ਤੇ ਉਹ ਦੇ ਦਿਓ ਹਾਂ।
ਪਾਥੀਆਂ ਦੇ ਦਿੰਨੀ ਆ, ਲੈ ਜਾ ਪਾਥੀਆਂ, ਤੇ ਜਿੰਨਾ ਗੋਹਾ ਪਿਆ ਉਹ ਪੱਥ ਕੇ ਤੇ ਰੱਖ ਜਾ ਮੇਰਾ, ਤੇ ਪਾਥੀਆਂ ਲੈ ਜਾ।
ਗੋਹਾ ਚਾਚੀ ਜੀ ਹੁਣ ਬਾਅਦ ਚ ਪੱਥ ਦੂੰਗੀ, ਹੁਣ ਅੱਜ ਮੇਰਾ ਟਾਈਮ ਹੈ ਨਹੀਂ ਤੇ ਹੁਣ ਪਾਥੀਆਂ ਦੇ ਦਿਓ ਹਾਂ ਥੋੜੀਆਂ ਜਿਹੀਆਂ।
ਪਰ ਨਹੀਂ ਨਾ ਗੱਲ ਬਣਦੀ ਇਸ ਤਰ੍ਹਾਂ ਫਿਰ, ਜਿੱਦਾਂ ਤੁਸੀਂ ਬਣਾਉਂਦੇ ਉਹ ਨਹੀਂ ਬਣਦੀ ਫਿਰ ਸਾਡੇ ਕੋਲ। ਇਹ ਆ ਵੀ ਤੁਸੀਂ ਪੱਥ ਕੇ ਰੱਖ ਜਾਓ ਤੇ ਸੁੱਕੀਆਂ ਪਾਥੀਆਂ ਲੈ ਜਾਓ।
ਚਲੋ ਠੀਕ ਹੈ, ਕੋਈ ਨਹੀਂ, ਫਿਰ ਮੈਂ ਪੱਥ ਦੂੰਗੀ। ਚੱਲ ਦੇ ਦਿਓ ਫਿਰ।
ਆਹ ਲੈ ਲੈ ਜਾ ਪਾਥੀਆਂ ਦਾ ਬੋਰਾ, ਤੇ ਫਿਰ ਹੁਣ ਮੇਰਾ ਘਰ ਨਾ ਆਉਣਾ ਪਏ ਤੇ ਉਹਨੂੰ ਹੁਣ ਪੱਥ ਜਾਵੀਂ ਆਣ ਕੇ।
ਕੋਈ ਨਹੀਂ, ਮੈਂ ਚਾਚੀ ਜੀ ਕੱਲ ਨੂੰ ਆ ਜਾਊਂਗੀ।
ਆਹ ਚੱਲ ਠੀਕ ਆ।
ਚੱਲ ਕੱਪੜੇ ਧੁੱਪ ਵੀ ਗਏ ਆ ਤੇ ਸੁੱਕ ਵੀ ਗਏ ਆ। ਤੇ ਇਹ ਆ ਕਿ ਹੁਣ ਬਾਹਰ ਮੈਂ ਨਾ ਹੀ ਪਾਵਾਂ, ਬਾਹਰ ਤੇ ਜੇ ਹਵਾ ਚੱਲਣ ਡਈ ਤੇ ਠਹਿਰ ਕੇ ਪਾ ਦੂੰਗੀ ਜਦੋਂ ਹਵਾ ਥੋੜੀ ਘੱਟ ਜੂਗੀ। ਪਰ ਹੁਣ ਉੱਧਰ ਵੀ ਵੇਖਣਾ ਪੈਣਾ ਜਾ ਕੇ, ਮੈਨੂੰ ਲੱਗਦਾ ਵੀ ਮਾਤਾ ਮੰਜੇ ਤੋਂ ਹੀ ਨਹੀਂ ਉੱਠੀ ਹੈਗੀ। ਮੈਂ ਸਫਾਈਆਂ ਵੀ ਕਰ ਲਈਆਂ ਈ ਓ, ਕੱਪੜੇ ਵੀ ਧੁੱਪ ਗਏ ਈ ਓ। ਤੇ ਇਹ ਤਾਂ ਪਤਾ ਹੀ ਨਹੀਂ ਵੀ ਇਹਨੂੰ ਹੋਇਆ ਕੀ ਅੱਜ ਤੇ ਮੰਜੇ ਤੋਂ ਕਿਉਂ ਨਹੀਂ ਗੀ ਉੱਠੀ ਹੈਗੀ। ਇਹਨਾਂ ਨਹੀਂ ਵੀ ਚੱਲ ਜੇ ਉੱਧਰ ਲੱਗੀ ਆ ਤੇ ਮੈਂ ਉੱਧਰ ਦਾ ਹੀ ਕਰ ਲਾਂ, ਚੌਂਕੇ ਦਾ ਹੀ ਮਾੜਾ ਮੋਟਾ, ਲਾਗੋਂ ਸਬਜ਼ੀ ਚੀਰ ਦਿੰਦੀ ਤੇ ਇੰਨੇ ਨਾਲ ਮੇਰਾ ਕਿੰਨਾ ਕੰਮ ਘੱਟ ਜਾਣਾ ਸੀ। ਚੱਲ ਕੋਈ ਨਹੀਂ, ਹੁਣ ਕਰਨਾ ਤੇ ਪੈਣਾ ਹੀ ਆ, ਵੇਖਦੀ ਆ। ਤੇ ਅੱਜ ਨਾਲੇ ਉਹਦਾ ਵੀ ਨਹੀਂ ਫੋਨ ਆਇਆ ਹੈਗਾ ਬਾਹਰੋਂ, ਪਤਾ ਨਹੀਂ ਕੀ ਗੱਲ, ਉਹਨੇ ਕਿਉਂ ਨਹੀਂ ਫੋਨ ਕੀਤਾ ਹੈਗਾ। ਚੱਲ ਕੋਈ ਨਹੀਂ, ਜਾ ਕੇ ਨਾ ਮੈਸੇਜ ਕਰਦੀ ਆ, ਜੇ ਤੇ ਆ ਜਾਊਗਾ ਠੀਕ, ਨਹੀਂ ਤੇ ਫਿਰ ਓਨਾ ਚਿਰ ਕੰਮ ਕਰ ਲੂੰਗੀ ਤੇ ਫਿਰ ਬਾਅਦ ਚ ਉਹਨੂੰ ਫੋਨ ਕਰਕੇ ਵੇਖੂੰਗੀ ਭਲਾ ਵੀ। ਮੰਮੀ, ਕੀ ਗੱਲ ਆ, ਉੱਠੇ ਨਹੀਂ ਅੱਜ?
ਉੱਠਣਾ ਮੈਂ ਕੀ ਸੀ, ਮੇਰਾ ਸਰੀਰ ਜਿਹਾ ਨਹੀਂ ਠੀਕ।
ਕੀ ਹੋਇਆ ਵਾ?
ਪਤਾ ਨਹੀਂ ਬੀਪੀ ਘਟਿਆ ਵਾ ਕਿ ਵਧਿਆ ਵਾ, ਸਿਰ ਨੂੰ ਕੁਛ ਹੋਈ ਜਾਣ ਡਿਆ ਵਾ। ਨਹੀਂ ਤੇ
ਤੇ ਦਵਾਈ ਲੈ ਆਉਣੀ, ਮੈਂ ਆਖਣ ਡਈ, ਮੈਂ ਕਿਹਾ ਪਤਾ ਨਹੀਂ ਕਿਉਂ ਨਹੀਂ ਉੱਠੇ ਅੱਜ ਸਵੇਰ ਦੇ।
ਉੱਠੀ ਤਾਂ ਹੀ ਨਹੀਂ ਕਿ ਨਹੀਂ ਤੇ ਟਾਈਮ ਨਾਲ ਉੱਠ ਪੈਂਦੀ ਨਹੀਂ, ਅੱਜ ਉੱਠਿਆ ਹੀ ਨਹੀਂ ਗਿਆ। ਤੂੰ ਕਿਹੜਾ ਸਵੇਰ ਦਾ ਪੁੱਛਿਆ ਵਾ ਵੀ ਮੰਮੀ ਉੱਠ ਕੇ ਬਾਹਰ ਨਹੀਂ ਆਈ? ਤੇ ਪੁੱਛਾਂ ਤਾਂ ਸਹੀ।
ਤੇ ਮੰਮੀ ਮੈਂ ਪੁੱਛਣਾ ਕੀ, ਸਵੇਰ ਦੀ ਤੇ ਤੁਹਾਡੇ ਸਾਹਮਣੇ ਲੱਗੀ ਸਾਫ ਸਫਾਈ ਕਰ ਕੀਤੀ ਸਾਰੀ, ਹੁਣ ਕੱਪੜੇ ਧੋ ਕੇ ਆਈ ਆ ਤੇ ਹੁਣ ਮੈਂ ਕਿਹਾ ਚੱਲ ਵੇਖਦੀ ਆ ਭਲਾ ਵੀ ਉੱਠੀ ਕਿਉਂ ਨਹੀਂ ਆ, ਤੇ ਅਜੇ ਚੌਂਕੇ ਦਾ ਵੀ ਸਾਰਾ ਕਰਨ ਵਾਲਾ, ਹੁਣ ਉਧਰ ਹੋਣ ਲੱਗੀ ਆ।
ਜਦੋਂ ਜੀ ਕਰਦਾ ਕੋਈ ਨਾ ਨਾ ਨਜ਼ਰ ਆਵੇ, ਫਿਰ ਪੁੱਛੀਦਾ ਤੇ ਹੈ ਹੀ ਆ ਨਾ।
ਤੇ ਮੰਮੀ ਪੁੱਛ ਹੀ ਲਿਆ ਹੁਣ, ਫਿਰ ਮੈਂ ਕੰਮ ਦੇ ਵਿੱਚ ਨਹੀਂ, ਮੈਂ ਕਿਹਾ ਚੱਲ ਬਾਅਦ ਚ ਪੁੱਛ ਲੈਂਦੀ ਆ ਤੇ ਪੁੱਛ ਹੀ ਲਿਆ। ਹੁਣ ਵੀ ਤੁਹਾਡਾ ਉਹ ਹਾਲ, ਜੇ ਮੈਂ ਪਹਿਲਾਂ ਪੁੱਛ ਲੈਂਦੀ ਤਾਂ ਵੀ ਤੁਸੀਂ ਇਦਾਂ ਹੀ ਕਰੀ ਜਾਣਾ ਸੀ।
ਚੱਲ ਠੀਕ ਆ, ਆ ਪੁੱਛਣ ਥੋੜਾ ਵਾ, ਆ ਤੇ ਨੌਗਾ ਪੂਰਾ ਕਰਨ ਵਾਲੀ ਗੱਲ ਵਾ।
ਚੱਲ ਜੇ ਤੁਹਾਨੂੰ ਇਦਾਂ ਹੀ ਲੱਗਦਾ ਤੇ ਇਦਾਂ ਹੀ ਸਹੀ, ਤੁਸੀਂ ਤੇ ਫਿਰ ਕਿਸੇ ਪਾਸੇ ਵੀ ਨਹੀਂ ਪੂਰੇ ਪੈਂਦੇ ਤੇ ਮੈਂ ਕੀ ਕਰਿਆ ਕਰਾਂ? ਜੇ ਪੁੱਛ ਲੈਣੀ ਆ ਤਾਂ ਵੀ ਤੁਹਾਡਾ ਉਹ ਹਾਲ ਆ, ਜੇ ਨਹੀਂ ਪੁੱਛਦੀ ਤਾਂ ਵੀ ਉਹ ਹਾਲ। ਸਵੇਰ ਦੀ ਮੈਂ ਉਧਰ ਖੱਪਣ ਡਈ ਆ, ਕੰਮ ਕਰਨ ਡਈ ਆ, ਤੇ ਮੈਂ ਕਿਹਾ ਚੱਲ ਹੁਣ ਪੁੱਛਦੀ ਆ ਜਾ ਕੇ ਵੀ ਕੀ ਗੱਲ ਹੋਈ ਹੈ, ਤੇ ਤੁਸੀਂ ਤੇ ਉਲਟਾ ਹੀ ਡੈ ਪੈਂਦੇ ਬਸ ਮੇਰੇ ਨਾਲ। ਚੱਲ ਪਏ ਰਹੋ, ਨਹੀਂ ਉੱਠਣਾ ਤੇ ਨਾ ਉੱਠੋ।
ਕਿੱਦਾਂ ਜ਼ਬਾਨ ਚਲਾਉਣ ਡਈ ਆ ਮੇਰੇ ਨਾਲ, ਪਤਾ ਲੈਣ ਆਈ ਆ ਕਿ ਲੜਨ ਆਈ ਆ? ਕਿਤੇ ਇਹਨਾਂ ਨਹੀਂ ਵੀ ਚਾਹ ਦਾ ਘੁੱਟ ਬਣਾ ਕੇ ਦਵਾਂ ਵੀ ਮੰਮੀ ਸਵੇਰ ਦੀ ਉੱਠੀ ਨੀ ਗੀ, ਲੈ ਚਾਹ ਘੁੱਟ ਪੀ ਲਾ। ਸਗੋਂ ਆਣ ਕੇ ਹੋਰ ਡਈ ਆ ਗੱਲਾਂ ਕਰਨ। ਕੰਮ ਕਰਨ ਡਈ ਆ ਤੇ ਮੈਨੂੰ ਸਾਨ ਕਰਨ ਡਈ ਆ, ਕਰਨਾ ਨੀਗਾ? ਬਥੇਰਾ ਕੀਤਾ ਮੈਂ ਅੱਗੇ, ਕਿੰਨਾ ਕੁ ਮੇਰੇ ਸਿਰ 'ਚ ਕੇਸਰ ਪਾਉਣ ਡਈ ਵੀ ਗਾੜੀ ਗਾੜੀ ਪਾ ਦੇਣਾ ਤੂੰ। ਮੁੰਡੇ ਦਾ ਪਤਾ ਨਹੀਂ ਲੱਗਦਾ, ਸਾਰਾ ਦਿਨ ਫਿਰਦਾ ਰਹਿੰਦਾ ਵਾ। ਸਵੇਰ ਦਾ ਘਰੋਂ ਨਿਕਲਿਆ ਵਾ, ਕਿੰਨਾ ਟਾਈਮ ਹੋ ਗਿਆ ਵਾ, ਪਤਾ ਨਹੀਂ ਚਾਹ ਦਾ ਵੀ ਘੁੱਟ ਪੀਤਾ ਵਾ ਕਿ ਨਹੀਂ ਪੀਤਾ। ਆ ਜਿਹੜੀ ਜ਼ਬਾਨ ਚਲਾਉਣ ਵਾਲੀ, ਇਹਨੇ ਕਿਹੜਾ ਪੁੱਛਣਾ ਹੁੰਦਾ ਵਾ ਵੀ ਚਾਹ ਪੀ ਲਾ ਲਵਲੀ। ਜਿੱਦਾਂ ਮੇਰੇ ਦੁਆਲੇ ਆਣ ਕੇ ਹੋਈ ਆ, ਇਦਾਂ ਉਹਦੇ ਦੁਆਲੇ ਚੜੀ ਰਹਿੰਦੀ ਆ। ਪੈਸੇ ਖਰਚਦਾ ਵਾ, ਉਹ ਕਰਦਾ ਵਾ, ਜੇ ਕਰਦਾ ਵਾ। ਮੈਂ ਕਿਹਾ ਆਉਂਦਾ ਤੇ ਮੇਰੇ ਨਾਲ ਜਾਂਦਾ, ਦਵਾਈ ਤੇ ਮੈਨੂੰ ਲਿਆ ਕੇ ਦਿੰਦਾ ਮਾਸਾ।
ਚੱਲ ਪਹਿਲਾਂ ਬਾਹਰ ਵਾਲੇ ਨੂੰ ਤੇ ਮੈਸੇਜ ਕਰਕੇ ਵੇਖਾਂ ਭਲਾ ਵੀ ਅੱਜ ਫੋਨ ਕਿਉਂ ਨਹੀਂ ਆਇਆ। ਇਹਦਾ ਤੇ ਕੰਮ ਹੀ ਇਹੋ ਰਹਿਣਾ, ਫੇਰ ਹੀ ਮੈਂ ਧਰਨ ਧੁਰਨ ਦਾ ਕਰਦੀ ਹਾਂ। ਪਹਿਲਾਂ ਪੁੱਛਾਂ ਤੇ ਸਹੀ ਕਿ ਉਹਨੇ ਕਿਉਂ ਨਹੀਂ ਮੈਸੇਜ ਕੀਤਾ ਫੋਨ ਸਵੇਰ ਦਾ। ਲੈ ਆ ਹੀ ਗਿਆ ਫੋਨ ਉਹਦਾ। ਹੈਲੋ, ਹਾਂਜੀ, ਤੁਸੀਂ ਫੋਨ ਹੀ ਨਹੀਂ ਕੀਤਾ ਅੱਜ ਸਵੇਰ ਦਾ। ਲੈ ਮੈਨੂੰ ਤਾਂ ਇੰਨੀ ਟੈਨਸ਼ਨ ਹੋਈ ਨਾ, ਮੈਂ ਪਤਾ ਨਹੀਂ ਕਿਉਂ ਨਹੀਂ ਸਵੇਰ ਦਾ ਫੋਨ ਕੀਤਾ। ਤੇ ਚੱਲ ਜੇ ਕੰਮ ਹੀ ਤੇ ਤੁਸੀਂ ਮੈਸੇਜ ਤੇ ਕਰਕੇ ਦੱਸ ਹੀ ਸਕਦੇ ਸੀ ਨਾ, ਮੈਸੇਜ ਹੀ ਕਰ ਦਿੰਦੇ ਵੀ ਮੈਨੂੰ ਕੰਮ ਵਾ ਕੋਈ ਤੇ ਮੈਂ ਤਾਂ ਕਰਕੇ ਨਹੀਂ ਅਜੇ ਮੈਂ ਠਹਿਰ ਕੇ ਫੋਨ ਕਰਨਾ। ਆਹੋ ਉਹ ਤੇ ਗੱਲ ਠੀਕ ਆ, ਪਰ ਤੁਸੀਂ ਕਰ ਦਿਆ ਕਰੋ ਨਾ, ਜੇ ਤੁਹਾਨੂੰ ਕੰਮ ਹੁੰਦਾ ਤੁਸੀਂ ਮੈਸੇਜ ਹੀ ਕਰ ਦਿਆ ਕਰੋ ਵੀ ਮੈਂ ਅਜੇ ਫੋਨ ਨਹੀਂ ਮੇਰੇ ਕੋਲ ਕੀਤਾ ਜਾਣਾ, ਮੈਂ ਨਾ ਉਡੀਕਿਆ ਕਰਾਂ। ਹਾਂਜੀ ਹਾਂਜੀ ਠੀਕ ਆ, ਬਾਕੀ ਤਾਂ ਠੀਕ ਆ, ਘਰ ਦੇ ਵੀ ਠੀਕ ਆ, ਘਰਦਿਆਂ ਨੂੰ ਕੀ ਹੋਇਆ ਵਾ? ਕੀ ਦੱਸਾਂ ਤੁਹਾਨੂੰ, ਕੱਲ ਭਾਬੀ ਦਾ ਫੋਨ ਆ ਗਿਆ ਸੀ ਵੀ ਜਾਣਾ ਵਾ ਮੈਂ ਕੱਪੜੇ ਬਣਾਉਣ ਤੇ ਮੇਰੇ ਨਾਲ ਚੱਲ, ਤੇ ਇਹਨੇ ਤਾਂ ਵੀ ਮੰਮੀ ਨੇ ਇੰਨੀਆਂ ਗੱਲਾਂ ਕੀਤੀਆਂ ਤੇ ਮੈਨੂੰ ਜਾਣ ਨਹੀਂ ਦਿੱਤਾ। ਤੇ ਜੇ ਮੈਂ ਪੈਸੇ ਮੰਗੇ ਤੇ ਮੈਨੂੰ ਪੈਸੇ ਵੀ ਨਹੀਂ ਦਿੱਤੇ ਹੈਗੇ। ਪੈਸੇ ਮੈਂ ਕੀ ਕਰਨੇ ਪੈਸੇ, ਮੈਂ ਕਿਹਾ ਚੱਲ ਮੈਂ ਵੀ ਦੋ ਗਰਮੀਆਂ ਵਾਲੇ ਬਣਾ ਲਿਆਉਂਗੀ, ਮੈਂ ਹੁਣ ਸਾਰਿਆਂ ਨੇ ਬਣਾਏ ਆ ਤੇ ਕੀ ਗੱਲ ਮੈਂ ਬਣਾਇਆ ਹੀ ਨਾ ਕਰਾਂ ਕੋਈ, ਨਾ ਗਰਮੀਆਂ ਵਾਲਾ ਨਾ ਸਿਆਲ ਵਾਲਾ, ਇਹਨਾਂ ਨੇ ਤਾਂ ਕੰਮ ਹੀ ਇਹੋ ਆ। ਸਾਰਾ ਦਿਨ ਬਸ ਬੁੜ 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 ਹੀ ਕਰਦੀ ਰਹਿੰਦੀ, ਸਾਰਾ ਕੰਮ ਵੀ ਕਰਦੀ ਆ ਤੇ ਫਿਰ ਵੀ ਇਹਦਾ ਇਹੋ ਹੀ ਹਾਲ ਵਾ। ਤੇ ਲਵਲੀ ਨੂੰ ਵੀ ਤੇ ਦਿੰਦੀ ਆ ਨਾ, ਲਵਲੀ ਨੂੰ ਕਿੱਥੋਂ ਕੱਢ ਕੇ ਦੇ ਦਿੰਦੀ? ਉਹਨੂੰ ਤੇ ਛੇਤੀ ਨਾਲ ਜੇ ਉਹ ਦੋ ਹਜ਼ਾਰ ਮੰਗਦਾ ਵਾ ਤੇ ਤਿੰਨ ਦਿੰਦੀ ਹੈ, ਤਿੰਨ ਮੰਗਦਾ ਵਾ ਤੇ ਚਾਰ ਦਿੰਦੀ।
ਮੈਨੂੰ ਨਹੀਂ ਪਤਾ, ਤੁਸੀਂ ਏਦਾਂ ਨਾ ਕਰਿਆ ਕਰੋ, ਤੁਸੀਂ ਥੋੜਾ ਬਹੁਤਾ ਮੈਨੂੰ ਖਰਚਾ ਪਾਇਆ ਕਰੋ, ਮੇਰੇ ਕੋਲ ਨਹੀਂ ਮੰਗੇ ਜਾਂਦੇ ਤੇ ਨਾਲੇ ਰੋਜ਼ ਦਿਹਾੜੀ ਗੱਲਾਂ ਕਰਾਇਆ ਕਰਾਈਆਂ ਜਾਂਦੀਆਂ ਇਹਨਾਂ ਕੋਲ। ਚੱਲ ਸਾਰੇ ਨਾ ਤੁਸੀਂ ਮੈਨੂੰ ਪਾਇਆ ਕਰੋ, ਤੁਸੀਂ ਬਾਕੀ ਪਾ ਦਿਆ ਕਰੋ ਮੰਮੀ ਨੂੰ ਤੇ ਥੋੜੇ ਬਹੁਤੇ ਤੇ ਮੈਨੂੰ ਪਾਇਆ ਕਰੋ। ਮੈਂ ਐਵੇਂ ਮੰਗਦੀ ਰਹਿੰਦੀ, ਨਾਲੇ ਗੱਲਾਂ ਕਰਾਉਂਦੀ ਰਹਿੰਦੀ ਹਾਂ। ਚਲੋ ਠੀਕ ਆ, ਕੋਈ ਗੱਲ ਨਹੀਂ ਆ, ਤੁਸੀਂ ਕਰ ਲਓ ਆਪਣਾ ਕੰਮ ਤੇ ਫਿਰ ਮੈਂ ਵੀ ਅਜੇ ਰੋਟੀ ਬਣਾਉਣ ਵਾਲੀ ਸਵੇਰ ਦੀ, ਪਹਿਲਾਂ ਝਾੜੂ ਪੋਚੇ ਕਰਕੇ ਹਟੀ ਆ ਤੇ ਫਿਰ ਮੈਂ ਉਹ ਕੱਪੜੇ ਧੋ ਕੇ ਤੇ ਹੁਣ ਉਹ ਪਈ ਆ, ਉਹ ਆਂਹਦੀ ਮੈਂ ਠੀਕ ਨਹੀਂ ਆ ਤੇ ਮੈਂ ਹੁਣ ਰੋਟੀ ਬਣਾਉਣੀ ਅਜੇ ਬਣਾ ਲਾਂ। ਚਲੋ ਠੀਕ ਆ, ਚੰਗਾ। ਚਲ ਆ ਵੀ ਚੰਗਾ ਹੋ ਗਿਆ, ਪਤਾ ਲੱਗ ਗਿਆ ਵਾ ਵੀ ਕਿਉਂ ਨਹੀਂ ਫੋਨ ਕੀਤਾ, ਨਹੀਂ ਤਾਂ ਟੈਨਸ਼ਨ ਹੀ ਲੱਗੀ ਰਹਿਣੀ ਸੀ ਮੈਨੂੰ। ਇਹਦਾ ਵੀ ਏਡਾ ਦਿਮਾਗ ਹੈਗਾ ਵਾ ਵੀ ਜੇ ਤੈਨੂੰ ਕੰਮ ਵਾ ਕੋਈ ਤੇ ਤੂੰ ਮੈਸੇਜ ਕਰਕੇ ਦੱਸ ਦੇ ਕਮ ਸੇ ਕਮ ਵੀ ਮੈਂ ਠਹਿਰ ਕੇ ਕਰੂੰਗਾ ਤੇ ਮੈਂ ਨਹੀਂ ਅਜੇ ਕਰਨਾ। ਚਲ ਕੋਈ ਨਹੀਂ, ਵੇਖਾਂ ਤੇ ਸਹੀ ਹੈਗੀ ਸਬਜ਼ੀ ਭਲਾ। ਚੱਲ ਸਬਜ਼ੀ ਤੇ ਹੈਗੀ ਆ ਤੇ ਹੁਣ ਮੈਂ ਨਾ ਰੋਟੀਆਂ ਲਾ ਲੈਂਦੀ ਆ। ਚੱਲ ਏਦਾਂ ਹੀ ਕਰਦੀ ਆ।